ਕਰ ਰਹੇ ਆ।
ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਆ, ਉਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਐਸਐਚਓ ਗੁਰਾਇਆ ਸਿਕੰਦਰ ਸਿੰਘ ਜੀ ਨੇ ਇੱਕ ਜਿਹੜਾ ਚੋਰ ਜਿਹੜਾ ਵਹੀਕਲ ਚੋਰੀ ਕਰਦਾ ਸੀ, ਉਹਨੂੰ ਜਿਹੜਾ ਉਹ ਅਰੈਸਟ ਕੀਤਾ। ਐਕਟਿਵਾ ਇੱਕ ਉਹਦੇ ਕੋਲੋਂ ਬਰਾਮਦ ਕੀਤੀ ਹੈ ਤੇ ਪੰਜ ਮੋਟਰਸਾਈਕਲ ਬਰਾਮਦ ਕੀਤੇ ਆ। ਇੱਕ ਬੰਦਾ ਉਹਦੇ ਨਾਲ ਹੋਰ ਸੀਗਾ ਜਿਹੜਾ ਲਗਾਤਾਰ ਇਹ ਜਿਹੜੀਆਂ ਵਹੀਕਲ ਚੋਰੀ ਕਰ ਰਿਹਾ ਸੀ, ਉਹ ਫਰਾਰ ਆ, ਉਸ ਨੂੰ ਅਜੇ ਗ੍ਰਿਫਤਾਰ ਕਰਨਾ ਬਾਕੀ ਆ।
ਕੀ ਸ਼ਨਾਖਤ ਕੀ ਹੋਈ ਸਰ ਉਹਨਾਂ ਦੀ?
ਉਹ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਵਿਅਕਤੀ ਦਾ ਨਾਮ ਸੰਜੀਤ ਕੁਮਾਰ ਸਨ of Raju ਦਾਸ, ਵਾਸੀ flat number 465, first floor, sector D, Delhi ਦਾ ਰਹਿਣ ਵਾਲਾ ਹੈ।
ਕਿੱਥੋਂ ਸਰ ਚੋਰੀ ਕੀਤਾ ਵਹੀਕਲ ਇਹਨਾਂ ਗ੍ਰਿਫਤਾਰ
ਇੱਕ ਜਿਹੜਾ ਹੈਗਾ ਉਹ ਇਹਨਾਂ ਨੇ ਗੁਰਾਇਆ ਤੋਂ ਐਕਟਿਵਾ ਚੋਰੀ ਕੀਤੀ ਸੀ ਤੇ ਬਾਕੀ ਪੰਜ ਜਿਹੜੇ ਬਾਈਕ ਅਸੀਂ ਰਿਕਵਰ ਕੀਤੇ ਇਸ ਸਾਹਿਬ ਨੇ, ਉਹ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਆ। ਉਹਨਾਂ ਬਾਰੇ ਅਸੀਂ ਜਿਹੜੀ ਬਾਅਦ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਸਭ ਕੁਝ ਕਰਾਂਗੇ।
ਜਿਹੜਾ ਸਾਥੀ ਹੈ ਜੀ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ ਬਿਲਕੁਲ, ਉਹਦਾ ਨਾਮ ਮਨੀ, ਮਨੀ ਪੁੱਤਰ ਨਾਮਲੂਮ ਆ, ਛੋਟਾ ਨਾਮ ਉਹਦਾ ਮਨੀ ਹੈ, ਜਿਹੜਾ ਇਹਨੇ ਦੱਸਿਆ ਆਪਣੀ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ, ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਉਹ ਅਰੈਸਟ।
ਕਿੱਥੇ ਦਾ ਜੀ?
ਉਹ ਵੀ ਰਹਿਣ ਵਾਲਾ ਤੇ ਜਿਹੜਾ ਹੈਗਾ ਵਾ ਉਹ ਫਗਵਾੜੇ ਦਾ, ਉਹ ਜਿਹੜੀ ਲਵਲੀ ਯੂਨੀਵਰਸਿਟੀ ਉਹਦੇ ਨੇੜੇ ਰਹਿੰਦਾ ਸੀ ਕਿਤੇ ਕਿਰਾਏ ਤੇ।
ਹੂੰ।
ਮਾਧੋਪੁਰ ਦੇ।
ਕੀ ਕਾਰਵਾਈ ਕਾਰਵਾਈ?
ਕਾਰਵਾਈ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹੜਾ ਚੋਰੀ ਦਾ ਮੁਕੱਦਮਾ ਦਰਜ ਕਰਕੇ ਬਕਾਇਦਾ ਇਹ 'ਤੇ ਅਰੈਸਟ ਪਾਈ ਆ। ਦੂਜਾ ਬੰਦਾ ਫਰਾਰ ਆ, ਉਹਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ।
ਪਹਿਲਾਂ ਵੀ ਸਰ ਇਹਨਾਂ ਦੇ ਹੈਗੇ ਕੋਈ ਮਾਮਲੇ ਦਰਜ, ਕੋਈ ਕ੍ਰਿਮੀਨਲ?
ਹਾਂ, ਉਹਦੇ ਬਾਰੇ ਅਸੀਂ ਜਿਹੜੀ ਉਹ ਵੈਰੀਫਾਈ ਕਰ ਰਹੇ ਆ ਵੀ ਜਿਹੜੀ ਹੈਗੀ ਆ ਹੋਰ ਕਈ ਜਗ੍ਹਾ ਤੇ ਵੀ ਮੁਕੱਦਮੇ ਦਰਜ ਹੋ ਸਕਦੇ ਆ, ਜਿਹਦੇ ਬਾਰੇ ਅਸੀਂ ਜਿਹੜੀ ਮੈਸੇਜ ਕਰਾਇਆ, ਉਹਦਾ ਵੀ ਜਿਹੜਾ ਉਹ ਆ ਜਾਏਗਾ ਤੇ ਫਿਰ ਅਸੀਂ ਉਹਦਾ ਵੀ ਜਿਹੜੀ ਤੁਹਾਨੂੰ ਨੈਕਸਟ ਜੇ ਜਿਹੜਾ ਸੈਕਿੰਡ ਬੰਦਾ ਅਰੈਸਟ ਹੁੰਦਾ, ਉਹਨਾਂ ਦਾ ਫਿਰ ਅਸੀਂ ਰਿਵਿਊ ਕਰਦੇ ਹਾਂ।